ਹਾਂਜੀ ਗੁਰਪ੍ਰੀਤ ਸਿੰਘ ਜੀ, ਸਵਾਗਤ ਹੈ ਸ਼ੋਅ ਦੇ ਵਿੱਚ। ਗੁਰਪ੍ਰੀਤ ਸਿੰਘ ਕੇਂਦਰੀ ਸਿੰਘ ਸਭਾ ਤੋਂ ਜੁੜੇ ਹੋਏ ਨੇ, ਇੰਸਟੀਚਿਊਟ ਫਾਰ ਸਿੱਖ ਸਟੱਡੀਜ਼ ਨਾਲ ਬੜੀ ਕਈ ਸਾਲਾਂ ਤੋਂ ਜੁੜੇ ਹੋਏ ਨੇ ਔਰ ਪੰਜਾਬ ਦੇ ਚਿੰਤਕ ਨੇ। ਗੁਰਪ੍ਰੀਤ ਜੀ, ਪਹਿਲਾ ਕਮੈਂਟ ਕੀ, ਕਿ ਅਕਾਲੀ ਦਲ ਦੀ ਇਹ ਹਾਲਤ ਕਿਉਂ ਹੋਈ?
ਦੇਖੋ ਜੀ, ਗੱਲ ਏਦਾਂ ਹੈ, ਇਹ ਤੇ ਸਾਰੇ ਜਾਣਦੇ ਨੇ। ਤੁਸੀਂ ਹੁਣੇ ਮੈਂ ਸੁਣਿਆ ਸੀਗਾ, ਤੁਸੀਂ ਪੀਰ ਮੁਹੰਮਦ ਦੀ ਗੱਲ ਤੁਸੀਂ ਕਰ ਰਹੇ ਸੀਗੇ ਕਿ ਉਹ ਕੋਰ ਕਮੇਟੀ ਦੀ ਮੀਟਿੰਗ 'ਚ ਉਹਨੇ ਆਪਣੇ ਸੁਝਾਅ ਰੱਖੇ ਸੀਗੇ। ਐਵੇਂ ਹੀ ਦੂਜੇ ਵੀ ਕੋਰ ਕਮੇਟੀ ਦੇ ਮੈਂਬਰਾਂ ਨੇ ਆਪਣੇ ਸੁਝਾਅ ਰੱਖੇ ਸੀਗੇ ਉੱਥੇ, ਤੇ ਉਸ ਤੋਂ ਇੱਕ ਉਹਨਾਂ ਨੇ ਖੱਲੜਾ ਜਿਹਾ ਬਣਾ ਕੇ ਪੇਸ਼ ਕੀਤਾ ਸੀਗਾ।
ਹਾਂ।
ਤੇ ਸਾਨੂੰ ਸਾਰਿਆਂ ਨੂੰ ਇਹ ਉਮੀਦ ਸੀਗੀ ਕਿ ਜੀ ਅਕਾਲੀ ਦਲ ਨੇ ਹੁਣ ਥੋੜਾ ਜਿਹਾ ਮੋੜਾ ਪਾਇਆ, ਠੀਕ ਹੈ ਨਾ?
ਹਾਂ ਹਾਂ
ਪਰ ਇਹ ਚਾਹੁੰਦੇ ਸੀਗੇ ਕਿ ਵੀ ਜਿਹੜਾ ਬੁੱਧੀਜੀਵੀ ਵਰਗ ਹੈਗਾ ਚੰਡੀਗੜ੍ਹ 'ਚ ਬੈਠਾ, ਸਾਡੇ ਨਾਲ ਜਿਹੜਾ ਜੁੜਿਆ ਹੋਇਆ ਹੈ, ਤੇ ਕਿ ਵੀ ਅਸੀਂ ਇਹਦੀ ਹਮਾਇਤ ਕਰੀਏ।
ਹੂੰ
ਪਰ ਅਸੀਂ ਉਹਨਾਂ ਨੂੰ ਇੱਕ ਗੱਲ ਕੀਤੀ ਕਿ ਵੀ ਦੇਖੋ, you have to walk the talk.
ਹੂੰ ਹੂੰ
ਤੁਸੀਂ ਇਹ ਨਹੀਂ ਕਿ ਤੁਸੀਂ ਜਿਵੇਂ ਜੋ ਗੱਲ ਕਹਿਤੀ, ਗੱਲਾਂ ਤਾਂ ਤੁਸੀਂ ਬਥੇਰੀਆਂ ਪਹਿਲਾਂ ਵੀ ਕੀਤੀਆਂ ਹੋਈਆਂ ਨੇ, ਪਰ ਉਹ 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 ਅਸੀਂ ਸਾਨੂੰ ਉਹਦੇ ਨਾਲ ਨਹੀਂ ਕੋਈ ਇਹਦੇ ਵਿੱਚ ਮਤਲਬ ਕੋਈ ਸੰਤੁਸ਼ਟੀ ਮਿਲਦੀ ਜਦ ਤੱਕ ਤੁਸੀਂ ਅਮਲ ਨਹੀਂ ਕਰੋਗੇ।
ਹੂੰ ਹੂੰ
ਅੱਛਾ, ਉਹਦੇ ਵਿੱਚ ਅਸੀਂ ਆਹ ਵੀ ਗੱਲ ਕੀਤੀ ਸੀਗੀ ਕਿ structural change is required in Akali Dal.
ਹੂੰ
ਜਿਹੜੀ ਗੱਲ ਤੁਸੀਂ ਵੀ ਪਿੱਛੇ ਇੱਕ ਆਪਣੇ ਪਿੱਛੇ ਵੀ ਪ੍ਰੋਗਰਾਮ ਕੀਤੀ ਸੀਗੀ, ਹੁਣੇ ਵੀ ਮੇਰੇ ਵੀਰ ਨੇ ਗੱਲ ਕੀਤੀ ਹੈ।
ਜੀ,
ਚਲੋ ਉਹਨਾਂ ਨੇ ਕਿਹਾ ਜੀ ਬਾਦਲ ਦਾ ਨਾਂ ਪਿੱਛੋਂ ਹਟਾ ਦਿਓ, ਅਕਾਲੀ ਦਲ ਬਾਦਲ ਹਟਾ ਦਿਓ। ਜਾਂ ਤੁਸੀਂ ਵੀ ਗੱਲ ਕੀਤੀ ਸੀਗੀ ਕਿ ਵੀ ਲੀਡਰਸ਼ਿਪ ਜਿਹੜੀ ਹੈ, ਨਵੀਂ ਲੀਡਰਸ਼ਿਪ ਆਉਣ ਦੀ ਲੋੜ ਹੈ।
ਰਾਈਟ।
ਨਾ ਮੇਨਲੀ ਜਿਹੜੇ ਉਸ ਟਾਈਮ ਵੀ ਜਿਹੜੀ ਗੱਲ ਹੋਈ ਸੀਗੀ, ਉਸ ਟਾਈਮ ਵੀ ਹਮੀਰ ਸਿੰਘ ਤੇ ਜਗਤਾਰ ਨੇ ਇੱਕ ਇੰਟਰਵਿਊ ਦਿੱਤਾ ਸੀ, ਜਿੱਥੇ ਜਗਤਾਰ ਨੇ ਗੱਲ ਕੀਤੀ ਸੀ ਬੜੀ ਵਧੀਆ।
ਹੂੰ
ਉਹਨੇ ਕਿਹਾ ਸੀ ਕਿ ਠੀਕ ਹੈ, ਮੋੜਾ ਪਾਇਆ, ਅਸੀਂ ਸਵਾਗਤ ਕਰਦੇ ਹਾਂ, ਪਰ ਦੇਖੋ ਤੁਹਾਨੂੰ ਨਾ ਜਿਹੜਾ ਹੈਗਾ ਨਾ ਸਿੱਖੀ ਸਿੱਖੀ ਐਂਗਲ ਤੋਂ ਵੀ ਇਹ ਵਾਂਝੇ ਰਹਿ ਗਏ, ਕਿਉਂਕਿ ਇਹਨਾਂ ਨੇ ਆਪਣੀ ਪੋਲਿਟਿਕਸ ਖੇਡਣੀ ਸੀਗੀ।
ਹੂੰ
ਤੇ ਆਪਣੇ ਤੁਸੀਂ ਪੋਲਿਟਿਕਸ ਠੀਕ ਹੈ, ਤੁਸੀਂ ਇੱਕ ਬਤੌਰ ਇੱਕ ਪੰਜਾਬ ਇੱਕ ਮਾਈਨੋਰਿਟੀ ਪਾਰਟੀ ਦੇ ਬਤੌਰ ਤੁਸੀਂ ਵਿੱਚ ਵਿਚਰਨਾ ਹੈ, ਤੁਸੀਂ ਵਿਚਰੋ।
ਹੂੰ
ਉਹਦੇ ਵਿੱਚ ਤੁਸੀਂ ਤੁਹਾਨੂੰ ਕੁਝ ਪੋਲਿਟਿਕਸ ਖੇਡਣੀ ਹੁੰਦੀ ਹੈ ਜਿਹਦੇ ਵਿੱਚ ਤੁਸੀਂ ਸਮ ਟਾਈਮ ਤੁਸੀਂ ਐਟਲੀਸਟ ਤੁਸੀਂ, ਮੈਂ ਨਹੀਂ ਕਹਿੰਦਾ ਕਿ ਤੁਹਾਨੂੰ ਉਹ ਕੰਮ ਕਰਨਾ ਚਾਹੀਦਾ, ਪਰ ਤੁਸੀਂ you may not be able to come out very clearly on Sikh issue. ਪਰ ਜਿਹੜਾ ਜਿਹੜਾ ਇਹਨਾਂ ਨੇ ਐਸਜੀਪੀਸੀ ਨੂੰ ਆਪਣੇ ਨਾਲ ਰੱਖਿਆ ਹੋਇਆ ਨਾ, ਹੁਣ ਐਸਜੀਪੀਸੀ ਤੇ ਦੁਮ ਦਮਾ ਕੇ ਜਿਹੜਾ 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 ਕੰਮ ਅਕਾਲੀ ਦਲ, ਜਿਹੜਾ ਸਟੇਟਮੈਂਟ ਅਕਾਲੀ ਦਲ ਦੇ ਲੀਡਰ ਕਹਿ ਦਿੰਦੇ ਨੇ, ਉਹੀ ਸਟੇਟਮੈਂਟ ਐਸਜੀਪੀਸੀ ਕਹਿ ਦਿੰਦਾ।
ਹੂੰ
ਮਿਸਾਲ ਦੇ ਤੌਰ ਤੇ ਮੈਂ ਤੁਹਾਨੂੰ ਦੱਸਾਂ, ਪਿੱਛੇ ਸੀਏਏ ਦਾ ਜਦੋਂ ਰੂਲਸ ਫਰੇਮ ਹੋਏ ਨੇ, ਅਸੀਂ ਤੇ ਕੇਂਦਰੀ ਸਿੰਘ ਸਭਾ ਤੋਂ ਸਪਸ਼ਟ ਬਿਆਨ ਦਿੱਤਾ ਕਿ ਇਹ ਸਿੱਖ ਫਲਸਫੇ ਦੇ ਉਲਟ ਹੈ, ਅਸੀਂ ਇਹਦੀ ਨਿੰਦਾ ਕਰਦੇ ਹਾਂ, ਠੀਕ ਹੈ ਨਾ?
ਹੂੰ ਰਾਈਟ।
ਇਹ ਮੈਂ ਇਹਨਾਂ ਨੂੰ ਪੁੱਛਿਆ, ਉੱਥੇ ਦਲਜੀਤ ਚੀਮੇ ਦਾ ਬਿਆਨ ਆ ਗਿਆ, ਨਹੀਂ ਜੀ ਅਸੀਂ ਅਸੀਂ ਇਹਦੀ ਸਵਾਗਤ ਕਰਦੇ ਹਾਂ, ਪਰ ਤੁਸੀਂ ਮੁਸਲਮਾਨਾਂ ਨੂੰ ਐਡ ਕਰ ਦਿਓ।
ਹੂੰ
ਆ ਭਾਈ, ਆਹੀ ਬਿਆਨ ਉਹਨਾਂ ਨੇ ਪੰਜ ਸਾਲ ਪਹਿਲਾਂ ਜਦੋਂ ਇਹ ਲਾਅ ਬਣਿਆ ਸੀਗਾ, ਉਸ ਟਾਈਮ ਵੀ ਇਹੀ ਸਟੇਟਮੈਂਟ ਦਿੱਤੀ ਸੀਗੀ।
ਹੂੰ
ਅੱਛਾ, ਦਲਜੀਤ ਚੀਮੇ ਦਾ ਕੀ ਬਿਆਨ ਆ ਗਿਆ, ਉੱਥੇ ਹੀ ਧਾਮੀ ਦਾ ਬਿਆਨ ਆ ਗਿਆ ਦੋ ਦਿਨ ਮਗਰੋਂ। ਉਹ ਬਈ ਇਹ ਸਿੱਖੀ ਫਲਸਫੇ ਦੇ ਉਲਟ ਹੈ। ਹੁਣ ਐਸਜੀਪੀਸੀ ਵਾਲੇ ਵੀ ਅਗਰ ਇਹੀ ਬਿਆਨ ਦੇਣ ਤੇ ਇਹ ਤਾਂ ਕੰਮ ਗਲਤ ਹੈ ਨਾ। ਸੋ ਮੇਰਾ ਕਹਿਣ ਦਾ ਭਾਵ ਹੈਗਾ, ਦੇਖੋ ਜਿਹੜਾ ਸਿੱਖ ਇਸ਼ੂ ਹੈਗਾ ਤੇ ਇਹ ਸਾਰੀ ਬਿਪਤਾ ਪਈ ਹੈ ਕਿਉਂਕਿ ਇਹ ਸਿੱਖ ਫਲਸਫੇ ਤੋਂ ਬਿਲਕੁਲ ਪਰਾਂ ਚਲੇ ਗਏ ਨੇ। ਇਹ ਇੱਕ ਬੇਸਿਕਲੀ ਇੱਕ ਹਾਂਜੀ
ਸੋ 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 ਗੁਰਪ੍ਰੀਤ ਜੀ, ਗੁਰਪ੍ਰੀਤ ਜੀ, ਇੱਕ ਮਿੰਟ। ਸੋ ਬੇਸਿਕਲੀ ਜੋ ਮੈਨੂੰ ਹੁਣ ਤੁਹਾਡੀ ਗੱਲ ਤੋਂ ਸਮਝ ਆਇਆ ਵਾ, ਉਹ ਇਹ ਵਾ ਕਿ ਪਹਿਲਾਂ ਤੇ ਅਕਾਲੀ ਦਲ ਔਰ ਐਸਜੀਪੀਸੀ ਇਹ ਦੋਵੇਂ ਇੱਕ ਸਿਆਸੀ ਪਾਰਟੀ ਆ, ਦੂਸਰੀ ਧਾਰਮਿਕ ਜਮਾਤ ਆ, ਸੋ ਇਹਨਾਂ ਨੂੰ ਆਪਸ ਦੇ ਵਿੱਚ ਦੋਵਾਂ 'ਚ ਫਰਕ ਹੋਣਾ ਚਾਹੀਦਾ।
ਹਾਂਜੀ ਬਿਲਕੁਲ ਬਿਲਕੁਲ ਹੋਣਾ ਚਾਹੀਦਾ, ਕਿਉਂਕਿ ਐਸਜੀਪੀਸੀ ਜਿਹੜਾ ਹੈ ਉਹ ਸਿਰਫ ਸਿੱਖੀ ਉੱਤੇ ਆਪਣਾ ਆਪਣਾ ਧਿਆਨ ਕੇਂਦਰਿਤ ਕਰਨ, ਉਹ ਜਿਹੜਾ ਸਿੱਖ ਫਲਸਫਾ ਉਹਦੇ ਉਹਦੇ ਉੱਤੇ ਉਹ ਪਹਿਰਾ ਦੇਣ ਤੇ ਉਹਨਾਂ ਨੂੰ ਕੋਈ ਪੋਲਿਟਿਕਸ ਨਹੀਂ ਖੇਡਣੀ ਚਾਹੀਦੀ।
ਓਕੇ, ਸੋ ਇੱਕ ਤੇ ਇੱਕ ਤੇ ਵੱਡਾ ਇਹ ਬਹੁਤ ਇੰਟਰਸਟਿੰਗ ਸੁਝਾਅ ਤੁਸੀਂ ਦਿੱਤਾ ਵੀ ਦੋਵੇਂ ਅੱਡ ਹੋਣੇ ਚਾਹੀਦੇ ਆ।
ਜਿਹੜੇ ਕਿ ਜਿਹੜੇ ਜਿਹੜੇ ਕਿ ਇਹਨਾਂ ਦੇ ਜਿਹੜੇ ਕਿ ਇਹਨਾਂ ਦੇ ਆਗੂ ਕਰਦੇ ਨੇ।
ਇਸ ਤੋਂ ਬਾਅਦ ਹੋਰ ਕੀ ਕਰਨ ਦੀ ਲੋੜ ਆ? ਕਿਉਂਕਿ ਬਹੁਤ ਸਾਰੇ ਲੀਡਰ ਇਹ ਕਹਿ ਰਹੇ ਆ ਵੀ ਇਕਬਾਲ ਸਿੰਘ ਝੁੰਡਾ ਕਮੇਟੀ ਨੂੰ ਲਾਗੂ ਕੀਤਾ ਜਾਵੇ, ਉਹਦੀਆਂ ਸਿਫਾਰਿਸ਼ਾਂ ਨੂੰ ਲਾਗੂ ਕੀਤਾ ਜਾਵੇ।
ਹਾਂ ਠੀਕ ਹੈ, ਦੇਖੋ ਉਹ ਹਾਂ ਠੀਕ ਹੈ। ਹੁਣ ਦੇਖੋ ਗੱਲ ਏਦਾਂ ਹੈ ਕਿ ਤੁਸੀਂ ਗੱਲ ਕਰਦੇ ਹੋ ਫੈਡਰਲਿਜ਼ਮ ਦੀ, ਤੁਸੀਂ ਆਪਣੀ ਤੁਸੀਂ ਤੇ ਇੱਕ ਸਿਰਫ ਸੱਤਾਧਾਰੀ ਪਾਰਟੀ ਬਣ ਕੇ ਰਹਿ ਗਏ ਨਾ, ਤੁਸੀਂ ਪੰਥਕ ਪਾਰਟੀ ਨਹੀਂ ਬਣਿਆ।
ਹੂੰ
ਉਹ ਜਿਹੜਾ ਪੁਰਾਣਾ ਸਾਡਾ ਸਿਸਟਮ ਸੀਗਾ ਨਾ, ਸਾਡਾ ਜਿਹੜਾ ਫੈਡਰਲ ਸਿਸਟਮ, ਜਿਹੜਾ ਪੁਰਾਣਾ ਜਿਹੜਾ ਜਥੇਦਾਰੀ ਸਿਸਟਮ ਸੀਗਾ, ਥੱਲੋਂ ਤੁਹਾਨੂੰ ਰਿਪੋਰਟਾਂ ਆਉਂਦੀਆਂ ਸੀਗੀਆਂ ਕਿ ਲੋਕੀ ਕੀ ਸਮਝਦੇ ਨੇ, ਤੁਹਾਡੇ ਜਥੇਦਾਰ ਆ ਕੇ ਤੁਹਾਨੂੰ ਮਿਲਦੇ ਸੀਗੇ, ਜਿਹੜੇ ਪੁਰਾਣੇ ਅਕਾਲੀ ਦਲ ਜਦੋਂ ਆਪਾਂ ਕਹਿੰਦੇ ਜਦੋਂ ਸ਼ੁਰੂਆਤ ਹੋਈ ਸੀਗੀ।
ਹੂੰ ਹੂੰ
ਸੋ it was ਉਹ ਜਿਹੜਾ ਫੈਡਰਲ ਸਿਸਟਮ ਹੈ, ਗੱਲ ਕਰਦੇ ਤਾਂ ਤੁਸੀਂ ਹੈਗੇ ਕਿ ਜੀ ਅਸੀਂ ਫੈਡਰਲ ਸਿਸਟਮ ਇੰਡੀਆ ਦੇ ਵਿੱਚ ਅਸੀਂ ਲਾਗੂ ਕਰਾਉਣਾ ਹੈ, ਆਈ ਕੋਰ ਕਮੇਟੀ ਦਾ ਵੀ ਫੈਸਲਾ ਸੀਗਾ, ਠੀਕ ਹੈ ਨਾ? ਪਰ ਉੱਥੇ ਤੁਸੀਂ ਉੱਥੇ ਤੁਸੀਂ ਆਪ ਤੁਸੀਂ ਆਪਣੀ ਪਾਰਟੀ ਤੁਸੀਂ ਫੈਡਰਲਿਜ਼ਮ ਤੁਸੀਂ ਤੁਸੀਂ ਨਹੀਂ ਤੁਸੀਂ ਨਹੀਂ ਕਾਇਮ ਕਰ ਰਹੇ। ਤੁਸੀਂ ਇੱਕ ਇੱਕ ਸਿਰਫ ਇੱਕ ਇੱਕ ਫੈਮਿਲੀ ਦੇ ਹੱਥ 'ਚ ਹੀ ਸਾਰਾ ਤੁਸੀਂ ਫੜਾਇਆ ਹੋਇਆ ਹੈ।
ਸੋ ਸੋ ਬੇਸਿਕਲੀ delegation delegation of power ਤੇ ਖੁਦ ਮੁਖਤਿਆਰੀ ਦੀ ਜਿਹੜੀ ਗੱਲ ਆ, ਉਹ ਪਹਿਲਾਂ ਆਪਣੇ ਅੰਦਰੋਂ ਸ਼ੁਰੂ ਕਰੋ, ਆਪਣੇ ਤੇ ਲਾਗੂ ਕਰੋ।
ਇੱਥੇ ਇੱਥੇ ਕਿਤੇ ਬਿਲਕੁਲ ਬਿਲਕੁਲ। ਇਹ ਇਹ ਦੇਖੋ, ਅਗਰ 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 ਤੁਸੀਂ ਸਮਝਦੇ ਹੋ, ਨਹੀਂ ਤਾਂ ਫਿਰ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਭਾਜੀ, ਗੱਲ ਤਾਂ ਹੈਗੀ ਕਿ ਦੇਖੋ ਪੰਜਾਬ, ਅਸੀਂ ਸਾਰੇ ਸਮਝਦੇ ਹਾਂ ਕਿ ਪੰਜਾਬ ਨੂੰ ਇੱਕ ਇੱਕ ਆਪਣੀ ਖੇਤਰੀ ਪਾਰਟੀ ਦੀ ਲੋੜ ਹੈ।
ਹੂੰ
ਜਿੱਦਾਂ ਸਾਰੇ ਪਾਸੇ ਸਾਊਥ ਇੰਡੀਆ ਤੁਸੀਂ ਦੇਖ ਲਓ, ਸਾਰੀਆਂ ਆਪਣੀਆਂ ਆਪਣੀਆਂ ਪਾਰਟੀਆਂ ਤੇ ਬਣਾਈਆਂ ਹੋਈਆਂ ਨੇ, ਉਹ ਆਪਣੇ ਉਹ ਆਪਣੇ ਸਟੇਟ ਦਾ ਭਲੀ ਭਾਂਤ ਉਹ ਖਿਆਲ ਰੱਖਦੇ ਨੇ ਤੇ ਰੱਖ ਰਹੇ ਨੇ। ਇੱਥੇ ਇਹ ਵੀ ਏਦਾਂ ਹੀ ਪਹਿਲਾਂ ਸ਼ੁਰੂਆਤ ਹੋਈ ਸੀਗੀ, ਤੁਸੀਂ ਆਪਣਾ ਉਹ ਆਪਣਾ ਉਹ ਗ੍ਰਾਫ ਵੀ ਦਿਖਾਇਆ ਸੀਗਾ ਕਿ ਕਹਿੰਦਾ ਹੈ ਛੱਤੀ ਪਰਸੈਂਟ ਤੋਂ ਲੈ ਕੇ ਥੱਲੇ ਆਉਂਦੇ ਆਉਂਦੇ ਹੁਣ ਅੱਜ ਦੀ ਡੇਟ ਤੇ ਤੇਰਾਂ ਪਰਸੈਂਟ ਤੱਕ ਪਹੁੰਚ ਗਏ ਨੇ।
ਜੀ।
ਆਪਣੀ ਕਰਤੂਤਾਂ ਹੀ ਕਰਕੇ ਪਹੁੰਚੇ ਨੇ ਨਾ ਜੀ। ਇਹ ਲੋਕ ਤਾਂ ਹਾਲੀ ਵੀ ਚਾਹੁੰਦੇ ਨੇ ਕਿ ਖੇਤਰੀ ਪਾਰਟੀ ਹੋਣੀ ਚਾਹੀਦੀ।
ਸੋ ਸੋ ਇਹ ਦੱਸੋ ਮੈਨੂੰ, ਇੱਕ ਹੋਰ ਦੁਵਿਧਾ ਦੇ ਵਿੱਚ ਜਿਹੜੀ ਪਾਰਟੀ ਹੈ ਉਹ ਹੈ ਕਿ ਵਿਚਾਰਧਾਰਾ ਕੀ ਹੋਣੀ ਚਾਹੀਦੀ, ਆਈਡੀਓਲੋਜੀ ਕੀ ਹੋਣੀ ਚਾਹੀਦੀ, ਕੀ ਪੰਥਕ ਵਿਚਾਰਧਾਰਾ ਅਡਾਪਟ ਕਰੀਏ ਕਿ ਪੰਜਾਬੀਅਤ ਨੂੰ ਅਡਾਪਟ ਕੀਤਾ ਜਾਵੇ?
ਦੇਖੋ ਪੰਥਿਕ ਵਿੱਚ ਵੀ ਨਾ ਭਾਜੀ, ਮੈਂ ਇੱਕ ਗੱਲ ਮੈਂ ਮੈਂ ਗੱਲ ਕਰਦਾ ਪੰਥ ਕੀ ਹੈਗਾ। ਅਗਰ ਆਪਾਂ ਸੋਚ ਲਈਏ ਕਿ ਆਪਾਂ ਅਗੇਨ ਸਿੱਖੀ ਦੇ ਵਿੱਚ ਜੇ ਆਪਾਂ ਦੇਖ ਲਈਏ ਤੇ ਗੁਰੂ ਸਾਹਿਬ ਦਾ ਤੇ ਸੁਨੇਹਾ ਹੈ ਜੀ ਸਭ ਆਪਣਾ ਉਹਨਾਂ ਦਾ ਤੇ ਸੁਨੇਹਾ ਹੈਗਾ ਜੀ ਕਿ ਕਿ ਸਾਰਿਆਂ ਦੇ ਨਾਲ ਤੁਰਨਾ ਤੇ ਸਾਰਿਆਂ ਨੂੰ ਨਾਲ ਲੈ ਕੇ ਤੁਰਨਾ, ਇਹ ਨਾਨਕ ਦਾ ਪੰਥ ਹੈ, ਠੀਕ ਹੈ ਨਾ ਜੀ?
ਸਰਬੱਤ ਦਾ ਭਲਾ, ਸਰਬੱਤ ਦਾ ਭਲਾ
ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ ਅਨੇਕਨ, ਕਹੋ ਨਾਨਕ ਭਰਥਰਿ ਯੋਗੀ ਪਾਰ ਬ੍ਰਹਮ ਲਿਵ ਏਕਨ। ਕਿ ਸਾਰਿਆਂ ਦੇ ਨਾਲ ਤੁਰਨਾ ਤੇ ਸਾਰਿਆਂ ਨੂੰ ਨਾਲ ਲੈ ਕੇ ਤੁਰਨਾ, ਇਹ ਗੁਰੂ ਗੁਰੂ ਸਾਹਿਬ ਦਾ ਪੰਥ ਹੈ।
ਜੀ।
ਸੋ ਆਪਾਂ ਇਹ ਇਹ ਸਿੱਖੀ ਦਾ ਫਲਸਫਾ ਹੈ ਨਾ, ਇਹ ਆਪਾਂ ਇਸ ਤੋਂ ਇਹ ਗੁਰੇਜ਼, ਇਹ ਇਹ ਬਿਲਕੁਲ ਹਟ ਗਏ ਨੇ। ਉਹ ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਵੀ ਐਸਸੀ ਐਸਟੀ ਵੋਟ ਵੀ ਇਹਨਾਂ ਨੂੰ ਬੜੀ ਘੱਟ ਪਈ ਹੈ, ਤੁਸੀਂ ਉਹਨਾਂ ਨੂੰ ਗਲਵੱਕੜੀ ਤਾਂ ਪਾਇਆ ਨਹੀਂ। ਇਹ ਫਰਜ਼ ਸੀਗਾ ਐਕਚੁਅਲੀ ਐਸਜੀਪੀਸੀ ਦਾ ਵੀ। ਇੱਥੇ ਤੁਸੀਂ ਕ੍ਰਿਸਚੀਅਨਿਟੀ ਨੂੰ ਤੁਸੀਂ ਆਣ ਦਿੱਤਾ ਕਿਉਂਕਿ ਤੁਸੀਂ ਇਹਨਾਂ ਨੂੰ ਗਲਵੱਕੜੀ ਨਹੀਂ ਪਾਇਆ। ਤੁਸੀਂ ਫਲਸਫੇ ਤੋਂ ਬਿਲਕੁਲ ਹਟ ਕੇ ਨਾ, ਜਦੋਂ ਤੁਸੀਂ ਗੁਰੂ ਦਾ ਪੱਲਾ ਛੱਡ ਦਿਓਗੇ ਤੇ ਆਹ ਹਾਸਰੇ ਤੁਹਾਡੇ ਹੋਣੇ ਹੀ ਹੋਣੇ।
ਪਰ ਹੁਣ ਹੁਣ ਪ੍ਰੋਬਲਮ ਇਹ ਆ ਕਿ ਇੱਕ ਪਾਸੇ ਹੁਣ ਲੋਕਾਂ ਨੇ ਵੋਟਾਂ ਪਾਈਆਂ ਵਾ ਪੰਥਕ ਕੈਂਡੀਡੇਟਸ ਨੂੰ, ਜਿਹੜੇ ਸਰਬਜੀਤ ਸਿੰਘ ਔਰ ਅੰਮ੍ਰਿਤਪਾਲ ਨੂੰ। ਸੋ ਕੀ ਲੱਗਦਾ ਵਾ ਕਿ ਪਾਰਟੀ ਨੂੰ ਸਾਰਿਆਂ ਨੂੰ ਨਾਲ ਲੱਗ ਲੈ ਕੇ ਤੁਰਨ ਦੀ ਦਾ ਮਤਲਬ ਤੇ ਇਹ ਵਾ ਫਿਰ ਉਹਨਾਂ ਨੂੰ ਵੀ ਅਡਾਪਟ ਕੀਤਾ ਜਾਵੇ ਦੋਵੇਂ ਕੈਂਡੀਡੇਟਸ ਨੂੰ, ਤੁਸੀਂ ਉਹਦੇ ਹੱਕ ਦੇ ਵਿੱਚ?
ਨਹੀਂ, ਕਿਉਂ ਨਹੀਂ, ਕਿਉਂ ਨਹੀਂ? But again I I tell you, ਜਿਹੜਾ ਪੰਥ ਦੀ ਜਿਹੜੀ ਡੈਫੀਨੇਸ਼ਨ ਹੈ, ਉਹ ਸਾਨੂੰ ਬੜੀ ਕੇਅਰਫੁਲੀ ਡਿਫਾਈਨ ਕਰਨੀ ਪੈਣੀ।
ਹੂੰ
ਜਿਹੜਾ ਆਪਾਂ ਪੰਜਾਬੀਅਤ ਦੀ ਗੱਲ, ਹੁਣ ਇੱਥੇ ਵੀ ਜਿਹੜੀ ਗੱਲ ਹੋਈ ਨਾ, ਜਿਹੜੀ ਗੱਲ ਤੁਸੀਂ ਜ਼ਾਹਿਰ ਕੀਤੀ ਹੈ ਕਿ ਬੀਜੇਪੀ ਦਾ ਵੋਟ ਸ਼ੇਅਰ ਨੌ ਦਸ ਪਰਸੈਂਟ ਤੋਂ ਵੱਧ ਕੇ ਸਾਢੇ ਅਠਾਰਾਂ ਪਰਸੈਂਟ। ਦੇਖੋ, ਇਹ ਸਿਆਸਤਦਾਨਾਂ ਨੇ ਨਾ ਐਤਕੀ ਨਾ ਪੋਲਰਾਈਜੇਸ਼ਨ ਕਰਨ ਦੀ ਲੋੜ ਕੋਸ਼ਿਸ਼ ਕੀਤੀ ਹੈ।
ਹੂੰ
ਅਸੀਂ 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 ਇਹ ਚਾਹੁੰਦੇ ਹਾਂ ਕਿ ਵੀ ਪੰਜਾਬ ਦੇ ਵਿੱਚ ਇਹ ਪੋਲਰਾਈਜੇਸ਼ਨ ਨਾ ਹੋਵੇ, ਕਿਉਂਕਿ ਇਹ ਪੰਜਾਬ ਅਸੀਂ ਕਹਿੰਦੇ ਹਾਂ ਕਿ ਵਸਦਾ ਗੁਰੂਆਂ ਦੇ ਨਾਂ ਤੇ ਹੈ। ਗੁਰੂ ਦੇ ਗੁਰੂ ਦੇ ਉੱਤੇ ਨਾ ਸਿੱਖ ਇਕੱਲੇ ਨਹੀਂ, ਪੰਜਾਬੀ ਹਿੰਦੂ ਵੀ, ਪੰਜਾਬੀ ਮੁਸਲਮਾਨ ਵੀ, ਪੰਜਾਬੀ ਕ੍ਰਿਸਚਨ, ਸਾਰੇ ਹੀ ਆਸਥਾ ਰੱਖਦੇ ਨੇ ਗੁਰੂ ਸਾਹਿਬ ਦੇ।
Sure sure sure.
ਅਸੀਂ ਅਸੀਂ ਪੰਜਾਬੀਅਤ ਨੂੰ ਕਾਇਮ ਰੱਖਣਾ। ਅਸੀਂ ਇੱਥੇ ਜਿਹੜਾ ਫਿਰਕੂ ਪੋਲਿਟਿਕਸ ਜਿਹੜੀ ਇਹ ਸਿਆਸਤਦਾਨਾਂ ਨੇ ਖੇਡਣ ਦੀ ਕੋਸ਼ਿਸ਼ ਕਰ ਰਹੇ ਨੇ ਨਾ, ਇਹਨੂੰ ਨਹੀਂ ਅਸੀਂ ਉਭਾਰ ਉਭਾਰਨਾ।
ਓਕੇ, ਲਾਸਟ ਲਾਸਟ ਸਵਾਲ ਗੁਰਪ੍ਰੀਤ ਜੀ, ਕਿਉਂਕਿ ਲੰਬੀ ਹੋ ਰਹੀ ਗੱਲ।
ਹਾਂਜੀ,
ਤੁਹਾਨੂੰ ਹਾਲੀ ਵੀ ਯਕੀਨ ਆ ਕਿ ਅਕਾਲੀ ਦਲ ਹੀ, ਸ਼੍ਰੋਮਣੀ ਅਕਾਲੀ ਦਲ ਹੀ ਰਿਵਾਈਵ ਕਰਨਾ ਚਾਹੀਦਾ ਹੋ ਸਕਦਾ ਵਾ, ਜਾਂ ਤੁਹਾਨੂੰ ਲੱਗਦਾ ਨਵੀਂ ਖੇਤਰੀ ਪਾਰਟੀ ਬਣਾਉਣ ਦੀ ਲੋੜ ਹੈ?
ਦੇਖੋ ਜੀ, ਗੱਲ ਏਦਾਂ ਹੈ, ਇਹ ਪਹਿਲੀ ਪਹਿਲ ਤਾਂ ਆਪਾਂ ਇਹਨਾਂ ਨੂੰ ਦਈਏ ਕਿ ਜੇ ਤੇ ਆਪਣੇ ਆਪ ਨੂੰ ਸੁਧਾਰਦੇ ਨੇ ਤੇ ਅਸੀਂ ਕਰਾਂਗੇ, ਨਹੀਂ ਤਾਂ ਇਹ ਤੇ ਇਹ ਤੇ ਗੱਲ ਸਪਸ਼ਟ ਹੈ ਕਿ ਹਰ ਇੱਕ ਖਿੱਤੇ ਨੂੰ ਆਪਣੀ ਇੱਕ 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 ਆਪਣੀ ਆਪਣੀ ਸਟੇਟ ਦੀ ਪਾਰਟੀ ਚਾਹੀਦੀ ਹੈ, ਠੀਕ ਹੈ ਨਾ?
Sure
ਸੋ ਉਹ ਤੇ ਉਹ ਤੇ ਫਿਰ ਬਣੇਗੀ ਬਣੇਗੀ। ਉਹ ਜਿੱਦਾਂ ਮੇਰੇ ਕੋਈ ਵੀਰਾਂ ਨੇ ਵੀ ਪਹਿਲਾਂ ਵੀ ਗੱਲ ਕੀਤੀ ਹੈ, ਉਹ ਤੇ ਬਣੇਗੀ ਬਣੇਗੀ।
sure,
ਹਾਂ, ਅਗਰ ਇਹ ਆਪਣੇ ਆਪ ਨੂੰ ਸੁਧਾਰ ਲੈਂਦੇ ਤੇ ਫਿਰ ਫਿਰ ਗੱਲ ਠੀਕ ਹੈ ਜੀ।
thank you, ਬਹੁਤ ਮਿਹਰਬਾਨੀ, ਮਿਹਰਬਾਨੀ, thank you, thank you. Gurpreet Singh ਸਾਡੇ ਨਾਲ ਜੁੜੇ ਹੋਏ ਸਨ। ਉਹ ਕਹਿ ਰਹੇ ਨੇ ਕਿ ਪਹਿਲ ਜ਼ਰੂਰ ਦੇਵਾਂਗੇ ਅਕਾਲੀ ਦਲ ਨੂੰ, ਉਹ ਆਪਣੇ ਆਪ ਨੂੰ ਸੁਧਾਰਨ, ਜੇ ਨਹੀਂ ਸੁਧਾਰ ਸਕਦੇ ਤੇ ਫਿਰ ਖੇਤਰੀ ਪਾਰਟੀ ਤੇ ਬਣੇਗੀ। ਇਹਦਾ ਮਤਲਬ ਹੈ ਕਿ ਆਲਰੇਡੀ ਕੁਝ ਲੋਕਾਂ ਨੂੰ ਯਕੀਨ ਹੈ ਕਿ ਖੇਤਰੀ ਪਾਰਟੀ ਦੀ ਲੋੜ ਹੈ ਤੇ ਬਣੇਗੀ।